ਨਗਰ ਨਿਗਮ ਫਗਵਾੜਾ ਵੱਲੋਂ ਹਰਗੋਬਿੰਦ ਨਗਰ ਵਿਖੇ ਨਜਾਇਜ਼ ਤੌਰ ਤੇ ਲੱਗੀਆਂ ਹੋਈਆਂ ਰੇੜੀਆਂ ਹਟਵਾਈਆਂ ਗਈਆਂ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਕਰੋ ਪਿੱਛੇ ਕਰਵਾਓ। ਹੋਰ ਮੇਅਰ ਸਾਹਿਬ ਠੀਕ ਆ ਸਰ?
ਉਹ ਕਾਕਾ।
ਭਾਜੀ, ਆ ਮੇਰੀ ਗੱਲ ਸੁਣੋ, ਆ ਗੁਪਤਾ ਜੀ, ਉਹ ਐਡੀ ਨਹੀਂ ਚਾਹੀਦਾ ਜੀ, ਇਹ ਬਹੁਤ ਵੀ ਗਲਤ ਆ। ਹੁਣ ਥੋੜੀ ਜਿਹੀ ਫੁੱਟਪਾਥ ਤੇ ਜਾਂਦੀ ਵੀ ਲੋਕ।
ਹਾਂਜੀ ਸਰ, ਅੱਜ ਹਰਗੋਬਿੰਦ ਨਗਰ ਚ ਆਏ ਆ।
ਹਾਂਜੀ।
ਕੀ ਸਾਰਾ ਮਤਲਬ ਕੀ ਹੈਗਾ ਜਿਹੜਾ ਮਤਲਬ?
ਦੇਖੋ ਜੀ, ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਹੈਗੀਆਂ ਵਾ। ਇਹ ਜਿਹੜੇ ਰੇੜੀਆਂ ਵਾਲੇ ਹੈਗੇ ਆ, ਇਹ ਬਹੁਤ ਜ਼ਿਆਦਾ ਬਾਹਰ ਨੂੰ ਕਰਕੇ ਲਾ ਲੈਂਦੇ ਆ, ਜਿਹਦੇ ਕਰਕੇ ਜਿਹੜਾ ਹੈਗਾ ਟ੍ਰੈਫਿਕ ਦੀ ਸਮੱਸਿਆ ਬਹੁਤ ਹੁੰਦੀ ਹੈ ਤੇ ਆਮ ਜਨਤਾ ਨੂੰ ਜਿਹੜੀ ਆ ਬੜੀ ਦਿੱਕਤ ਹੁੰਦੀ ਆ। ਜਿਵੇਂ ਤੁਸੀਂ ਦੇਖੋਗੇ ਕਿ ਵੀ ਇਸ ਰੋਡ ਤੇ ਹਸਪੀਟਲ ਵੀ ਹੈਗੇ ਆ, ਕਈ ਵਾਰੀ ਜਾਮ ਦੇ ਵਿੱਚ ਐਂਬੂਲੈਂਸਾਂ ਵੀ ਜਿਹੜਾ ਹੈਗਾ ਵਾ ਫਸ ਜਾਂਦੀਆਂ ਤੇ ਆਮ ਰਾਹਗੀਰਾਂ ਨੂੰ ਵੀ ਜਿਹੜੀ ਆ ਬੜੀ ਪ੍ਰੋਬਲਮ ਆਉਂਦੀ, ਬੜੀ ਦਿੱਕਤ ਆਉਂਦੀ ਹੈ ਜੀ।
ਅੱਜ ਕੋਈ ਤੁਸੀਂ ਇਹਨਾਂ ਦੇ ਚਲਾਨ ਵਗੈਰਾ ਕੱਟੇ ਆ ਜਾਂ ਕੋਈ ਮਤਲਬ ਕਿ ਇਹਨਾਂ ਨੂੰ ਵਾਰਨ ਦੇ ਕੇ ਛੱਡਿਆ ਵਾ?
ਦੇਖੋ ਜੀ, ਅੱਜ ਅਸੀਂ ਇਹਨਾਂ ਨੂੰ ਇਹੀ ਕਹਿ ਰਹੇ ਹਾਂ ਕਿ ਵੀ ਤੁਸੀਂ ਇਹ ਸਮਾਨ ਆ ਜਿਹੜਾ ਸੜਕ ਤੇ ਨਾ ਲਾਓ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ। ਲੇਕਿਨ ਸਾਡੇ ਸਮਝਾਉਣ ਦੇ ਬਾਵਜੂਦ ਵੀ ਅਸੀਂ ਦੇਖਿਆ ਵਾ ਵੀ ਕੁਝ ਦੁਕਾਨਦਾਰ ਆਪਣਾ ਸਮਾਨ ਫੇਰ ਬਾਹਰ ਰੱਖ ਰਹੇ ਹੈਗੇ ਆ। ਅਸੀਂ ਅਪੀਲ ਕਰ ਰਹੇ ਹਾਂ, ਜੇ ਨਾ ਉਹਨਾਂ ਨੇ ਆਪਣਾ ਸਮਾਨ ਜਿਹੜਾ ਹੈਗਾ ਆਪਣੀ ਹਦੂਦ 'ਚ ਰੱਖਿਆ, ਫਿਰ ਮਜਬੂਰਨ ਸਾਨੂੰ ਜਿਹੜਾ ਹੈਗਾ ਕਾਰਵਾਈ ਕਰਨੀ ਪੈਣੀ ਆ।
ਅੱਜ ਜਿਹੜੀ ਚੈਕਿੰਗ ਤੁਹਾਡੀ ਸਿਰਫ ਹਰਗੋਬਿੰਦ ਨਗਰ 'ਚ ਆ ਜਾਂ ਹੋਰ ਬਾਜ਼ਾਰਾਂ ਦੇ ਵਿੱਚ ਵੀ ਹੈਗੀ ਤੁਹਾਡੀ?
ਦੇਖੋ ਜੀ, ਅਸੀਂ ਹੋਰ ਬਾਜ਼ਾਰਾਂ ਦੇ ਵਿੱਚ ਵੀ ਵਿਜ਼ਿਟ ਕਰਾਂਗੇ ਇਸ ਤੋਂ ਬਾਅਦ ਤੇ ਅਸੀਂ ਆਮ ਜਨਤਾ ਨੂੰ ਕੋਈ ਪ੍ਰੋਬਲਮ ਦਿੱਕਤ ਨਹੀਂ ਆਉਣ ਦੇਵਾਂਗੇ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਲੋਕਾਂ ਨੂੰ ਅਸੀਂ ਇਹੀ ਅਪੀਲ ਕਰਨਾ ਚਾਹਾਂਗੇ ਕਿ ਵੀ ਆਪਣਾ ਸਮਾਨ ਜਿਹੜਾ ਹੈਗਾ ਵਾ ਤੁਸੀਂ ਆਪਣੀ ਹਦੂਦ ਦੇ ਅੰਦਰ ਰੱਖੋ, ਲੋਕਾਂ ਨੂੰ ਪਰੇਸ਼ਾਨੀ ਨਾ ਆਵੇ ਟ੍ਰੈਫਿਕ ਦੀ ਸਮੱਸਿਆ।
ਕੋਈ ਇੱਕ ਯੈਲੋ ਲਾਈਨ ਦਾ ਵੀ ਚੱਲਦਾ ਸੀਗਾ ਸਿਸਟਮ?
ਯੈਲੋ ਲਾਈਨ ਦਾ ਜਿਹੜਾ ਸਾਡਾ ਜੀ ਅੰਡਰ ਪ੍ਰੋਸੈਸ ਚੱਲ ਰਿਹਾ ਹੈਗਾ ਵਾ। ਅ, ਇਸ ਸੰਬੰਧੀ ਮਾਨਯੋਗ ਕਮਿਸ਼ਨਰ ਸਾਹਿਬ ਜੀ ਵੱਲੋਂ ਵੀ ਦਿਸ਼ਾ ਨਿਰਦੇਸ਼ ਦਿੱਤੇ ਗਏ ਆ। ਯੈਲੋ ਲਾਈਨ ਦਾ ਕੰਮ ਬਹੁਤ ਤੇਜ਼ੀ ਨਾਲ ਚੱਲ ਰਿਹਾ ਵਾ, ਟੈਂਡਰ ਪ੍ਰਕਿਰਿਆ ਚੱਲ ਰਹੀ ਆ। ਜਲਦੀ ਜਿਹੜਾ ਹੈਗਾ ਯੈਲੋ ਲਾਈਨ ਦੀ ਜਿਹੜੀ ਪ੍ਰਕਿਰਿਆ ਵਾ ਉਹ ਪੂਰੀ ਕਰ ਲਈ ਜਾਊਗੀ।